ਜਦੋਂ ਇਨਸਾਨ ਤੋਬਾ ਕਰਕੇ ਬਪਤਿਸਮਾ ਲੈ ਲੈਂਦਾ ਤੇ ਬੱਚਾ ਬਣ ਜਾਂਦਾ ਵਾ, ਉਹਦਾ ਦੁਬਾਰਾ ਜਨਮ ਹੋ ਜਾਂਦਾ ਵਾ। ਜਦੋਂ ਦੁਬਾਰਾ ਜਨਮ ਹੁੰਦਾ ਤੇ ਫਿਰ ਮਸੀਹਤ ਵਿੱਚ ਚੱਲਦਾ ਜਾਂਦਾ ਤੇ ਫਿਰ ਹਰ ਰੋਜ਼ ਵੱਧਦਾ ਜਾਂਦਾ ਤੇ ਜਵਾਨ ਹੁੰਦਾ ਜਾਂਦਾ ਵਾ। ਫਿਰ ਕਿੰਨਾ ਜਵਾਨ ਹੋ ਜਾਂਦਾ? ਬਾਈਬਲ ਵਿੱਚ ਲਿਖਿਆ, ਇੰਨਾ ਜਵਾਨ ਹੋ ਜਾਂਦਾ, ਵੱਧਦਾ, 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 ਵੱਧਦਾ ਇੱਕ ਦਿਨ ਖੁਦਾਵੰਦ ਯਿਸੂ ਮਸੀਹ ਦੇ ਸ਼ਕਲ ਤੇ ਸਰੂਪ ਉੱਤੇ ਬਣ ਜਾਵੇਗਾ। ਹਾਲੇਲੂਇਆ। ਉਹਦੇ ਜਿੰਨਾ ਕੱਦ ਹੋਵੇਗਾ ਖੁਦਾਵੰਦ ਯਿਸੂ ਮਸੀਹ ਜਿੰਨਾ, ਉਹਦੇ ਜਿੰਨਾ ਸਾਡੇ ਉੱਤੇ ਜਲਾਲ ਹੋਵੇਗਾ। ਅਸੀਂ ਖੁਦਾਵੰਦ ਯਿਸੂ ਮਸੀਹ ਦੀ ਮਾਨਿੰਦ ਇੱਕ ਦਿਨ ਬਣ ਜਾਵਾਂਗੇ। ਇਸ ਕਰਕੇ ਸਾਨੂੰ ਚਾਹੀਦਾ ਵਾ ਖੁਦਾਵੰਦ ਦੀ ਸ਼ੁਕਰਗੁਜ਼ਾਰੀ ਕਰੀਏ, ਖੁਦਾਵੰਦ ਦੀ ਵਡਿਆਈ ਕਰੀਏ, ਉਹਦੇ ਖੌਫ ਵਿੱਚ ਰਹੀਏ, ਉਹਦੇ ਭੈ ਵਿੱਚ ਰਹੀਏ, ਉਹਦੇ ਕੋਲੋਂ ਰਹਿਮ ਮੰਗੀਏ ਔਰ ਆਪਣੇ ਆਪ ਨੂੰ ਨੀਵਿਆਂ ਕਰਦੇ ਰਹੀਏ ਰੱਬ ਅੱਗੇ, ਤਾਂ ਕਿ ਰੱਬ ਸਾਨੂੰ ਵੇਲੇ ਸਿਰ ਉੱਚਿਆਂ ਕਰਦਾ ਜਾਵੇ, ਖੁਦਾਵੰਦ ਸਾਨੂੰ ਵੇਲੇ ਸਿਰ ਬਰਕਤ ਦਿੰਦਾ ਜਾਵੇ, ਖੁਦਾਵੰਦ ਵੇਲੇ ਸਿਰ ਸਾਨੂੰ ਆਤਮਿਕ ਉੱਨਤੀ ਤਰੱਕੀ ਦੇ ਕੇ ਸਾਨੂੰ ਵਧਾਉਂਦਾ ਜਾਵੇ। ਤੇ ਵਧਾਂਗੇ ਉਦੋਂ ਜਦੋਂ ਪਹਿਲੇ ਨਵਾਂ ਜਨਮ ਲਵਾਂਗੇ, ਜਦੋਂ ਬੱਚੇ ਬਣਾਂਗੇ, ਫਿਰ ਵਧਦੇ ਜਾਵਾਂਗੇ। ਹੁਣ ਇਹ ਬੇਟੀ ਆ ਨੰਨਿਆ, ਇਹ ਜਦੋਂ ਹੋਈ ਸੀ 1 ਦਿਨ ਦੀ ਸੀ ਤੇ ਅੱਜ 4 ਸਾਲ ਦੀ ਹੋ ਗਈ ਹੈ, ਯਾਨੀ ਕਿ ਵਧ ਰਹੀ ਆ, ਹਰ ਰੋਜ਼ ਵਧ ਰਹੀ ਆ। ਕੱਲ੍ਹ ਇਹਨੇ 4 ਸਾਲ ਤੇ 2 ਦਿਨ ਦੀ ਹੋ ਜਾਣਾ ਵਾ, ਯਾਨੀ ਕਿ ਹਰ ਦਿਨ ਵਧਣਾ ਵਾ। ਇਸੇ ਤਰੀਕੇ ਨਾਲ ਬਾਈਬਲ ਵਿੱਚ ਲਿਖਿਆ, ਸਾਨੂੰ ਆਤਮਿਕ ਤੌਰ ਤੇ ਵੀ ਅੰਦਰ ਤੋਂ ਹਰ ਰੋਜ਼ ਵਧਦੇ ਜਾਣਾ ਚਾਹੀਦਾ ਵਾ। ਸਾਡੀ ਹਰ ਰੋਜ਼ ਆਤਮਿਕ ਉੱਨਤੀ ਤਰੱਕੀ ਹੋਣੀ ਚਾਹੀਦੀ ਆ। ਅਸੀਂ ਰੁਕਣਾ ਨਹੀਂ ਆ, ਦਿਨ ਬ ਦਿਨ ਪਰਮੇਸ਼ਰ 'ਚ ਵਧਦੇ ਜਾਣਾ ਵਾ। ਇਸੇ ਕਰਕੇ ਬਾਈਬਲ ਵਿੱਚ ਲਿਖਿਆ, ਜਿਹੜੇ ਵਧਦੇ ਨੇ ਉਹ ਯਰੂਸ਼ਲਮ ਤੇ ਸਿਯੋਨ ਦੇ ਵਾਰਿਸ ਬਣ ਜਾਣਗੇ। ਸੋ ਖੁਦਾਵੰਦ ਇਹਨਾਂ ਵਚਨਾਂ ਤੇ ਆਸ਼ੀਸ਼ ਤੇ ਬਰਕਤ ਦੇਵੇ। ਹੱਥ ਉਠਾ ਕੇ ਤਾਰੀਫ ਕਰੋ।